ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਂਦੀ ਹੈ ਇਹਨੂੰ ਰਾਏਕੋਟ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਗਾਵਾਂ ਵਹਿੜਾਂ ਸੋਹਣੀਆਂ ਸੋਹਣੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਸਾਰੀਆਂ ਹੀ ਸੇਲ ਹੈ ਤੇ ਇਧਰਲੀਆਂ ਮੱਝਾਂ ਵੀ ਸਾਰੀਆਂ ਹੀ ਸੇਲ ਹੈ। ਜਿਹੜਾ ਵੀ ਨਗ ਤੁਹਾਡੇ ਆਪੋ ਆਪਣੇ ਫੋਨਾਂ ਦੀ ਸਕਰੀਨ ਤੇ ਤੁਹਾਨੂੰ ਨਜ਼ਰ ਪੈ ਰਿਹਾ, ਇਹ ਜਿੰਨਾ ਮਾਲ ਹੈਗਾ ਸਾਰਾ ਹੀ ਸੇਲ ਹੈ। ਮਾੜੀ ਮੰਡੀ ਨਾਲੋਂ ਜ਼ਿਆਦਾ ਪਸ਼ੂ ਇਸ ਟਾਈਮ ਸੇਲ ਲਈ ਅਵੇਲੇਬਲ ਹੈ। ਕਿਸੇ ਨੂੰ ਜਰਸੀ ਚਾਹੀਦੀ ਆ, ਉਹ ਵੀ ਮਿਲ ਜੂ, ਸੂਈ ਸਵਾਈ ਚਾਹੀਦੀ ਆ, ਉਹ ਵੀ ਮਿਲ ਜੂ, ਮੱਝ ਸੂਈ ਸਵਾਈ ਚਾਹੀਦੀ ਆ, ਉਹ ਵੀ ਮਿਲ ਜੂ, ਕਾਲੀ ਵੀ ਮਿਲ ਜੂ ਤੇ ਬੱਲੀ ਵੀ ਮਿਲ ਜੂ, ਨੀਲੀ ਰਾਵੀ ਵੀ ਮਿਲ ਜੂ। ਇਨਫੋਰਮੇਸ਼ਨ ਲੈ ਦਿੰਦਾ, ਕੱਲਾ ਕੱਲਾ ਨਗ ਤੋਰ ਤੋਰ ਵਿਖਾ ਦਿੰਦੇ ਆ, ਕਿੰਨਾ ਮੁੱਲ, ਕਿੰਨਾ ਦੁੱਧ ਬਣਦੀ, ਸਾਰੀ ਜਾਣਕਾਰੀ ਲੈ ਦਿੰਦਾ। ਜਿਆਦੇ ਮਾਲ ਸੂਇਆ ਸਵਾਇਆ, ਗਾਵਾਂ ਵੀ ਸੂਈਆਂ ਸਵਾਈਆਂ, ਮੱਝਾਂ ਵੀ ਸੂਈਆਂ ਸਵਾਈਆਂ, ਭਾਅ ਹੋਣਗੇ ਛੋਟੇ ਛੋਟੇ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਗੁਰਦੀਪ ਸਿੰਘ, ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਤੋਂ ਬਾਰਾਂ ਕਿਲੋਮੀਟਰ ਤੇ।
ਰਾਏਕੋਟ ਤੋਂ ਬਾਰਾਂ ਕਿਲੋਮੀਟਰ।
ਹਾਂਜੀ ਹਾਂਜੀ।
ਸਾਰਾ ਮਾਲ ਹੀ ਵਿਕਾਊ?
ਬਕਾਊ ਹੈ, ਸਭ ਤਾਜ਼ਾ ਸੂਆ ਹੈ ਜੀ।
ਤਾਜ਼ਾ ਸੂਆ।
ਹਾਂ, ਦੋ ਰਾਤ ਸੂਈਆਂ ਜੀ ਆ।
ਠੀਕ ਹੈ, ਇੱਥੋਂ ਹੀ ਕਰੋ ਸ਼ੁਰੂ, ਇਹਦੇ ਬਾਰੇ ਦੱਸੀਏ।
ਹਾਂਜੀ। ਹਾਂਜੀ।
ਸੋਹਣੀ ਖੋਲ।
ਸੋਹਣੀ ਤੇ ਇਹ ਜੀ ਆਪਣੇ ਦੂਜੇ ਸੂਏ ਸੂਈ ਆ।
ਹਾਂਜੀ।
ਤੇ ਹਾਂਜੀ, ਬੋਲੀ ਜੀ ਆ, ਰਾਤ ਦੀ ਸੂਈ ਆ।
ਜੇਰ ਜੱਪਾ ਪੈ ਗਿਆ ਸਭ ਕੁ।
ਹਾਂ ਜੀ, ਓਕੇ ਆ ਜੀ, ਓਕੇ ਵੀ ਓਕੇ ਤੇ।
ਮਗਰ ਬੱਚਾ ਕੀ ਆ?
ਇਹਦੇ ਮਗਰ ਬੱਸਾ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਇਹ ਜੀ ਬਾਰਾਂ ਕਿਲੋ ਪਿਆ।
ਜਾਇਜ਼ ਜਿਹਾ ਭਾਅ ਵੇਚਣ ਵਾਲੀ ਗੱਲ।
ਇਹਦਾ ਜੀ ਬਿਆਲੀ ਆ।
ਲਓ ਜੀ, ਜਮਾਂ ਜਾਇਜ਼ ਬਿਆਲੀ ਹਜ਼ਾਰ ਦੀ ਦੇ ਦੇਣੀ ਆ। ਰਾਤ ਹੀ ਸੂਈ ਹੈ, ਮਗਰ ਬੱਚਾ, ਜੇਰ ਪੈ ਗਈ ਆ, ਬਾਰਾਂ ਕਿਲੋ ਵਾਂਗੂ ਅੰਕਲ ਕਹਿੰਦਾ ਦੁੱਧ ਪਿਆ ਜੂ। ਇੰਨਾ ਤਾਂ ਚਲੋ ਕੋਈ ਗੋਕੇ ਵਾਸਤੇ ਗਿਆਰਾਂ ਬਾਰਾਂ ਕਿਲੋ ਦੁੱਧ ਬਾਹਲਾ ਨਹੀਂ, ਮੱਝ ਵਾਸਤੇ ਤਾਂ ਬਾਹਲਾ ਗਿਆਰਾਂ ਬਾਰਾਂ ਕਿਲੋ, ਕਿਉਂਕਿ ਕਈ ਮੱਝਾਂ ਤਾਂ ਨੌ ਨੌ ਦਸ ਕਿਲੋ ਵਾਲੀਆਂ ਹੀ ਆ, ਅੱਠ ਕਿਲੋ ਵਾਲੀਆਂ, ਕਿਉਂਕਿ ਗਾਵਾਂ ਤਾਂ ਫਿਰ ਤਾਂ ਵਾਲੀ ਰੇਂਜ ਗਾਵਾਂ ਵਾਲੀ ਤਾਂ ਬਹੁਤ ਆ, ਪੰਦਰਾਂ ਵੀਹ ਪੱਚੀ ਨਾਰਮਲ ਦੁੱਧ ਦੇਈ ਜਾਂਦੀਆਂ।
ਹਾਂਜੀ
ਬਾਰਾਂ ਕਿਲੋ ਦੁੱਧ ਪਿਆ ਜੂ ਬਿਆਲੀ ਹਜ਼ਾਰ ਦੀ। ਚੱਕੋ ਜੀ, ਥਣ ਗੁਲਾਬੀ ਆਦੀ ਚਵਾਈ ਵਾਲਾ, ਪਸਮਾਜ ਥਣ ਕਰਮ ਵਾਲੀ ਨੇ ਪੂਰਾ ਚੰਗਾ ਕੱਢ ਜਾਣਾ, ਪੂਰੇ ਵੱਡੇ ਕੱਦ ਵਾਲੀ, ਬਿਆਲੀ ਦੀ, ਸੀਲ ਸਾਊ ਫੁੱਲ, ਨਗ ਜਿਹੜਾ ਮਰਜ਼ੀ ਖਰੀਦੋ, ਸਾਰੇ ਸੀਲ ਸਾਊ।
ਹਾਂਜੀ ਹਾਂਜੀ। ਠੰਡੀ ਸੀ ਦਾ ਜੀ।
ਦੋ ਨੰਬਰ ਕੱਢ ਸੋਨੀ ਬਾਹਰ ਨੂੰ, ਦੱਸੀਏ ਇਹਦੇ ਬਾਰੇ ਜੀ।
ਹਾਂ, ਇਹ ਵੀ ਰਾਤ ਸੂਈ ਆ ਜੀ।
ਕੀ ਦਿੱਤਾ ਇਹਨੇ?
ਆ ਬਾਦਲ ਕਾ ਇਹ ਬੱਸੀ ਆ ਮਗਰ ਜੀ। ਇਕੱਠੀਆਂ ਇਕੱਠੀਆਂ।
ਕਿੰਨਾ ਕੁ ਦੁੱਧ ਪਿਆ ਜੂ?
ਇਹਦਾ ਜੀ ਬਾਰਾਂ ਤੇਰਾਂ ਕਿਲੋ ਇਹ ਵੀ ਪਿਆਊ।
ਕਿੰਨੇ ਦੀ ਜੀ?
ਇਹ ਵੀ ਜੀ ਬਿਆਲੀ ਦੀ ਆ।
ਇਕੱਠੀਆਂ ਹੀ ਸੂਈਆਂ ਅੰਕਲ ਕਹਿੰਦਾ।
ਇਕੱਠੀਆਂ ਸੂਈਆਂ ਜੀ।
ਇਹ ਵੀ ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਇਹਦੇ ਮਗਰ ਵੱਛੀ, ਇਹ ਵੀ ਬਿਆਲੀ ਦੀ। ਪਹਿਲਾ ਜੋੜਾ ਬਿਆਲੀ ਬਿਆਲੀ ਹਜ਼ਾਰ ਦਾ। ਤਾਜ਼ੀਆਂ ਸੂਈਆਂ ਸੋਹਣੀਆਂ ਜਰਸੀਆਂ, ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਮੋਟੇ ਮੋਟੇ ਥਣ ਆ, ਕਿਸੇ ਦੇ ਕੋਈ ਫੋਟ ਨਹੀਂ, ਛਾਂਗ ਨਹੀਂ। ਬਾਕੀ ਨਗ ਬਹੁਤ ਗਿਣਤੀ 'ਚ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੀ ਪਸ਼ੂ ਸੇਲ ਹੈ।
ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਪਸ਼ੂ ਵੇਖ ਸਕਦਾ, ਕਿਉਂਕਿ ਨਗ ਜ਼ਿਆਦੇ ਆ। ਮੋਟੇ ਮੋਟੇ ਦਾ ਤੁਹਾਨੂੰ ਮੈਂ ਸਾਰੇ ਵਿਖਾ ਦੇਣੇ ਆ। ਬਾਕੀ ਜੇ ਕਿਸੇ ਨੇ ਦੁਬਾਰਾ ਵੀਡੀਓ ਕਾਲ ਕਰਨੀ ਹੋਵੇ ਨਾ, ਤੁਸੀਂ ਬੇਫਿਕਰ ਹੋ ਕੇ ਕਰ ਸਕਦੇ ਆ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸਵੇਰ ਦੀ ਚਵਾਈਆਂ ਹੋਈਆਂ ਵਾ, ਆਥਣ ਦੀ ਚਵਾਈ 'ਚ ਅੱਧਾ ਦਿਨ ਪਿਆ। ਦੁਪਹਿਰੇ ਦੋ ਵਜੇ ਵੀਡੀਓ ਬਣਾ ਰਹੇ ਆ। ਤਿੰਨ ਨੰਬਰ ਕੱਢੀਏ ਸੋਨੀ ਬਾਹਰ।
ਇਹਨੂੰ ਜੀ ਹੋ ਗਿਆ ਅੱਜ ਚੌਦਾਂ ਦਿਨ ਸੂਈ ਨੂੰ, ਨੌ ਕਿਲੋ ਤਿਆਰ ਆ।
ਚੌਦਾਂ ਦਿਨਾਂ ਦੀ ਸੂਈ ਥੱਲੇ ਨੌ ਕਿਲੋ,
ਹਾਂ ਜੀ, ਹਾਂ ਜੀ, ਮਗਰ ਬੱਚਾ ਵਾ ਤੇ ਇਹ ਆਪਾਂ ਚਾਲੀ ਆ ਜੀ, ਲੈਣ ਦੇਣ ਹੈਗਾ ਅਠੱਤੀ ਹਜ਼ਾਰ।
ਚਾਲੀ ਦੀ ਦੇ ਦੇਣੀ ਆ, ਲੈਣ ਦੇਣ ਅਠੱਤੀ, ਦੋ ਹਜ਼ਾਰ ਛੱਡ ਦੇਣਾ। ਚੌਦਾਂ ਦਿਨਾਂ ਦਾ ਸੂਆ, ਮਗਰ ਵੱਛਾ, ਨੌ ਕਿਲੋ ਚੋ ਕੇ ਲੈ ਜਾਓ ਕੰਡੇ ਤੇ, ਜਿੰਨੇ ਦਿਨ ਤੁਹਾਡਾ ਜੀ ਕਰਦਾ। ਜਰਸੀ ਬਰੀਡ ਦੀ ਸੋਹਣੀ ਦੂਜਾ ਸੂਆ, ਘੋੜੀ ਵਰਗੀ ਵੱਛੀ। ਬਾਕੀ ਜਰਸੀਆਂ ਦਾ ਦੁੱਧ ਤੁਹਾਨੂੰ ਪਤਾ ਹੀ ਆ, ਵਧੀਆ ਹੁੰਦਾ, ਫੈਟ ਫੁੱਟ ਵਧੀਆ ਆਉਂਦੀ ਆ, ਦੁੱਧ ਮੱਝਾਂ ਵਰਗਾ ਹੁੰਦਾ, ਤੇ ਤਾਂ ਹੀ ਇਹ ਡਿਮਾਂਡ 'ਚ ਬਹੁਤ ਰਹਿੰਦੀਆਂ। ਹਰੇਕ ਨੂੰ ਹੁੰਦਾ ਬਈ ਯਾਰ ਜਰਸੀ ਦੁੱਧ ਪੀਣ ਨੂੰ ਲੈਣੀ ਆ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਉਹੀ ਆ ਕੇ ਲੈ ਜਾਓ। ਚਾਰ ਨੰਬਰ ਜੀ
ਇਹ ਜੀ ਗਿਆਰਾਂ ਕਿਲੋ ਦੁੱਧ ਬੱਸਾ ਦਾ ਉਹਦੇ ਸੌ ਇੱਕ ਬੱਸਾ ਅੱਜ ਹੋ ਗਿਆ।
ਕੱਢ ਸੋਨੀਵਾਰ। ਠੀਕ ਆ ਜੀ, ਬੱਚਾ ਇਹਦਾ ਚੜਾਈ ਕਰ ਗਿਆ ਬੱਚਾ।
ਹਾਂ, ਚੜਾਈ ਕਰ ਗਿਆ ਜੀ, ਠੰਡੀ ਸੀਲ ਪੂਰੀ ਆ ਜੀ।
ਕਿੰਨੇ ਦੀ ਜੀ?
ਇਹ ਵੀ ਬਿਆਲੀ ਆ।
ਚੱਕੋ ਜੀ, ਇਹ ਵੀ ਬਿਆਲੀ ਦੀ, ਗਿਆਰਾਂ ਕਿਲੋ
ਇਹ ਬਿਆਲੀ ਗਿਆਰਾਂ ਪੂਰਾ ਕੰਡੇ ਜੋਖਮਾ।
ਕੰਡੇ ਜੋਖਮਾ ਸੋਹਣੀ ਲਿਆ ਤੁਸੀਂ, ਕੰਡੇ ਦੇ ਜੋਖਮਾ ਗਿਆਰਾਂ ਕਿਲੋ। ਮਗਰ ਇਹਦੇ ਵੱਛਾ ਸੀਗਾ, ਉਹ ਚੜਾਈ ਕਰ ਗਿਆ। ਗਿਆਰਾਂ ਕਿਲੋ, ਸਾਢੇ ਪੰਜ ਕਿਲੋ ਤੜਕੇ, ਸਾਢੇ ਪੰਜ ਕਿਲੋ ਆਥਣੇ, ਮੁੱਲ ਇਹਦਾ ਬਿਆਲੀ ਹਜ਼ਾਰ।
ਹਾਂਜੀ, ਬਿਆਲੀ।
ਜਿਹੜੀ ਤਿੰਨ ਨੰਬਰ ਤੇ ਵਿਖਾਈ ਆ ਉਹ ਅਠੱਤੀ ਹਜ਼ਾਰ ਦੀ। ਪਹਿਲਾ ਜੋੜਾ ਬਿਆਲੀ ਬਿਆਲੀ ਦਾ, ਚਾਰ ਨੰਬਰ ਵੀ ਬਿਆਲੀ ਦੀ। ਲੇਵਾ ਵੇਖੋ ਪੂਰਾ ਗੁੰਦਮਾ, ਠੋਸ ਨਿੱਗਰ ਹਵਾਨਾ, ਠੰਡੀਆਂ ਮਿੱਠੀਆਂ ਪੂਰੀਆਂ, ਜਿਹੜੀ ਮਰਜ਼ੀ ਤੁਹਾਡੇ ਮਨ ਨੂੰ ਲੱਗਦੀ ਆ ਉਹੀ ਲੈ ਜਾਓ ਆ ਕੇ।
ਹਾਂ, ਠੰਡੀ ਪੂਰੀ ਆ ਜੀ, ਪੂਰੀ ਆ
ਕੱਦ ਪੂਰਾ ਵੱਡਾ, ਬੜੇ ਕੱਦ ਵਾਲੀ ਆ। ਅੱਗੇ ਕੱਢ ਸੋਨੀ, ਪੰਜ ਨੰਬਰ ਬਾਹਰ ਦੱਸੀਏ ਜੀ ਇਹਦੇ ਬਾਰੇ।
ਇਹ ਕਰਾਸ ਚ ਆ ਗਈ ਜਰਸੀ ਤੇ ਸਾਹੀਵਾਲ।
ਹਾਂਜੀ, ਪਲੂਣ ਵੱਛੀ
ਇਹ ਪਹਿਲਾ ਸੂਆ ਜੀ। ਹਾਂ ਜੀ, ਦਸ ਕਿਲੋ ਅੱਜ ਤਿਆਰ ਆ, ਮਗਰ ਬੱਚਿਆ ਸੱਤਰ ਦਿਨਾਂ ਸੂਈ ਆ।
ਕਿੰਨਾ ਕੁ ਪਿਆ ਜੂ?
ਇਹ ਜੀ ਘੱਟੋ ਘੱਟ ਚੌਦਾਂ ਕਿਲੋ ਹੱਕ ਆ ਵਾਲੀ ਦਾ ਜੀ।
ਕਿੰਨੇ ਦੀ ਜੀ?
ਇਹਦਾ ਜੀ ਪੰਤਾਲੀ ਆ।
ਇਹ ਪੰਤਾਲੀ, ਦਸ ਕਿਲੋ ਅੱਜ ਤਿਆਰ ਹੈ। ਘੱਟੋ ਘੱਟ ਹੱਕ ਅੰਕਲ ਕਹਿੰਦਾ ਚੌਦਾਂ ਕਿਲੋ ਦੁੱਧ ਪਿਆਉਣ ਦਾ ਇਹਦਾ। ਇਹ ਦੇ ਦੇਣੀ ਆ ਪੰਤਾਲੀ ਹਜ਼ਾਰ ਦੀ। ਤੇ ਜੇ ਉਹੀ ਕਹਿਣਾ ਹੁੰਦਾ ਤਾਂ ਫੇਰ ਤਾਂ ਇੱਕ ਨੰਬਰ ਦਾ ਵੀ ਚੌਦਾਂ ਕਿਲੋ ਅੰਕਲ ਕਹਿ ਜਾਂਦਾ, ਦੋ ਨੰਬਰ ਦਾ ਪੰਦਰਾਂ ਕਿਲੋ ਕਹਿ ਜਾਂਦਾ।
ਇਹਦਾ ਹੈਗਾ ਜੀ, ਹੈਗਾ।
ਇਹਨੇ ਦੇਣਾ, ਇਹਦੇ ਥੱਲੇ ਦਸ ਕਿਲੋ ਹੈਗਾ
ਹੁਣ ਵੀ ਘੱਟੋ ਘੱਟ ਦੱਸਿਆ ਵੱਧਦਾ ਦੁੱਧ ਦੱਸਿਆ ਜ਼ਿਆਦਾ ਆ ਦੁੱਧ।
ਆ, ਘੱਟੋ ਘੱਟ ਦੱਸਿਆ ਅੰਕਲ ਕਹਿੰਦਾ। ਹਾਂ,
ਹਾਂ, ਜਲਦੀ ਆ ਗਿਆ।
ਜਿਵੇਂ ਕਹਿਣ ਨੂੰ ਤਾਂ ਇਹਨਾਂ ਦਾ ਪੰਦਰਾਂ ਪੰਦਰਾਂ ਕਿਲੋ ਕਿਹਾ ਜਾਂਦਾ, ਪਰ ਜਿਹੜੀ ਚੀਜ਼ ਆ, ਸਚਾਈ ਆ, ਉਹ ਨਹੀਂ ਚੱਲਦੀ ਆ ਇੱਥੇ।
ਨਹੀਂ ਜੀ, ਸੱਚਾਈ ਅੱਗੇ ਨੂੰ ਆ ਜੀ।
ਹਾਂ, ਲੇਵਾ ਵੇਖੋ ਮੂਹਰਲੇ ਥਾਂ ਤੋਂ ਗੱਠ ਵਾਂਗੂ ਲੇਵਾ ਅੱਗੇ ਬਸ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਨੂੰ
ਪੰਤਾਲੀ ਦੀ, ਚੌਦਾਂ ਕਿਲੋ ਖੁੱਲਾ ਦੁੱਧ ਪਿਆਊ। ਪੰਜ ਨੰਬਰ ਆ ਇਹ, ਪੰਤਾਲੀ ਦੀ, ਦਸ ਕਿਲੋ ਤਿਆਰ ਆ। ਜਰਸੀ ਤੇ ਸਾਹੀਵਾਲ ਦਾ ਮਿਕਸ ਆ। ਛੇ ਨੰਬਰ ਜਰਸੀ ਜੀ,
ਇਹ ਜੀ ਸੂਈ ਨੂੰ ਅੱਜ ਤੀਜਾ ਦਿਨ ਆ।
ਕਿੰਨੀ ਕੁ ਬੌਲੀ ਹੋਊ?
ਇਹ ਬੋਲੀ ਹੈਗਾ ਵੀਰੇ ਅੱਠ ਕਿਲੋ ਹੁਣ ਤਿਆਰ ਆ।
ਕਿੰਨਾ ਕੁ ਪਿਆ ਜੂ?
ਇਹਦਾ ਇਹ ਪਿਆਊ ਜੀ ਘੱਟੋ ਘੱਟ ਬਾਰਾਂ ਕਿਲੋ, ਘੱਟੋ ਘੱਟ ਜੀ।
ਕਿੰਨੇ ਕਿੰਨੇ ਦੀ?
ਇਹ ਜੀ ਹੂ ਇਹ ਵੀ ਬਿਆਲੀ ਦੀ ਆ।
ਇਹ ਵੀ ਬਿਆਲੀ ਦੀ, ਇਹ ਵੀ ਪਰਸੋਂ ਦੀ ਸੂਈ ਆ।
ਅੱਠ ਕਿਲੋ ਬੌਲੀ ਹੋਊ ਖੁੱਲੀ, ਤੇ ਘੱਟੋ ਘੱਟ ਅੰਕਲ ਕਹਿੰਦਾ ਬਾਰਾਂ ਕਿਲੋ ਪਿਆਊ ਘੱਟੋ ਘੱਟ, ਸੌਖਾ ਹੀ।
ਔਖਾ ਜੀ, ਔਖਾ ਵਾਧੂ ਹੋਈ, ਘੱਟ ਗਈ।
ਅੰਕਲ ਕਹਿੰਦਾ ਵੱਧ ਤਾਂ ਪਿਆਊਗੀ ਪਰ ਘਟਦੀ ਨਹੀਂ। ਬਾਕੀ ਤੁਹਾਨੂੰ ਵੀ ਪਤਾ ਦੋ ਕੁ ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲਦਾ ਵੀ ਹੁੰਦਾ।
ਬਾਕੀ ਥਾਂ ਦੇਖੋ।
ਹਾਂ, ਮੋਟਾ ਮੋਟਾ ਥਾਣ ਆ। ਇਹ ਵੀ ਬਿਆਲੀ ਹਜ਼ਾਰ ਦੀ ਜਮਾਂ ਜਾਇਜ਼ ਭਾ, ਚਾਲੀ ਚਾਲੀ ਬਿਆਲੀ ਬਿਆਲੀ ਹਜ਼ਾਰ ਦੀਆਂ ਤਾਂ ਹਾਂ ਕੋਈ ਫੰਡਰ ਮੱਝਾਂ ਨਹੀਂ ਦਿੰਦਾ, ਤੇ ਇਹਨਾਂ ਦਾ ਦੁੱਧ ਮੱਝਾਂ ਵਰਗਾ ਹੋਣਾ, ਤੇ ਬਾਰਾਂ ਬਾਰਾਂ ਚੌਦਾਂ ਚੌਦਾਂ ਕਿਲੋ ਦੁੱਧ ਵਾਲੀਆਂ ਮੱਝਾਂ ਤੁਹਾਨੂੰ ਪਤਾ ਹੀ ਕਿੱਥੇ ਆਉਂਦੀਆਂ।
ਬੱਚਾ ਜੀ ਮਗਰ।
ਤੇ ਇਹ ਦੇ ਦੇਣੀ ਬਿਆਲੀ ਦੀ, ਛੇ ਨੰਬਰ ਮਗਰ ਇਹਦੇ ਵੱਛਾ ਛੇ ਨੰਬਰ ਦੇ। ਸੱਤ ਨੰਬਰ ਜੀ,
ਇਹ ਜੀ ਇਹਨੂੰ ਸੂਈ ਨੂੰ ਹੋ ਗਏ ਚਾਰ ਦਿਨ, ਚੌਥਾ ਦਿਨ ਅੱਜ।
ਚੌਥਾ ਦਿਨ, ਕਿੰਨਾ ਕੁ ਬੌਲਾ ਆਊ,
ਹਾਂਜੀ, ਇਹ ਪਿਆ ਦੂ ਜੀ ਪੰਦਰਾਂ ਕਿਲੋ, ਹੁਣ ਦਸ ਗਿਆਰਾਂ ਕਿਲੋ ਬਹੁਤ ਤਿਆਰ ਆ।
ਕਿੰਨੇ ਦੀ?
ਇਹ ਆ ਪੰਤਾਲੀ ਜੀ ਇਹ ਲੈ
ਇਹ ਪੰਤਾਲੀ ਦੀ। ਇਹ ਅੰਕਲ ਕਹਿੰਦਾ ਚੌਦਾਂ ਪੰਦਰਾਂ ਕਿਲੋ ਖੁੱਲਾ ਪਿਆਊ,
ਹਾਂ ਜੀ, ਹੁਣ ਵੀ ਹੈਗਾ ਦੁੱਧ ਇਹਦੇ ਗਿਆਰਾਂ ਬਾਰਾਂ ਕਿਲੋ ਬੋਲੀ ਆ।
ਚਾਰਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਬਾਰਾਂ ਕਿਲੋ ਬੌਲੀ ਹੈ, ਵੱਛੀ ਮਗਰ ਹੈ।
ਬੱਸੀ ਮਗਰ।
ਇਹ ਪਿਆਊ ਪੰਦਰਾਂ ਕਿਲੋ, ਲੇਵਾ ਹੀ ਦੱਸੀ ਜਾਂਦਾ ਦੂਜੀਆਂ ਵੜਾਂ ਨੂੰ ਦੁੱਗਣਾ ਲੇਵਾ।
ਹਾਂਜੀ ਹਾਂਜੀ
ਇਹ ਪਿਆਊ ਚੌਦਾਂ ਪੰਦਰਾਂ ਕਿਲੋ। ਇਹ ਦੇ ਦੇਣੀ ਪੰਤਾਲੀ ਦੀ ਜੀ, ਚਾਲੀ ਤੇ ਪੰਜ ਪੰਤਾਲੀ ਦੀ।
ਹਾਂਜੀ ਹਾਂ। ਆਹ ਦੀ ਬੱਸੀ ਦੀ ਆ ਬੱਚਾ ਜੀ, ਬੱਚੀ ਦੇ ਕਿੰਨੀ ਸੋਹਣੀ ਹੈ ਜੀ, ਬਹੁਤ ਸੋਹਣੀ ਬੱਚੀ।
ਆ ਬੱਚਾ ਇਹਦਾ ਵੱਛੀ, ਹਾਂ ਪੂਰੀ ਸੋਹਣੀ ਜਰਸੀ ਬਰੀਡ ਦੀ ਵੱਛੀ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ।
ਹਾਂਜੀ ਹਾਂਜੀ।
ਵੱਡੀ ਵੈੜ ਤਿਆਰ ਹੋਊਗੀ ਜਿੱਦਣ ਤਿਆਰ ਹੋਊਗੀ। ਪੰਦਰਾਂ ਕਿਲੋ ਅੰਕਲ ਕਹਿੰਦਾ ਦੁੱਧ ਪਿਆਊ, ਗਿਆਰਾਂ ਬਾਰਾਂ ਦਾ ਬੌਲੀ ਆ ਚਾਰਾਂ ਦਿਨਾਂ ਦੀ ਸੂਈ ਥੱਲੇ। ਤੇ ਸਹੀ ਮੈਨੇ ਪਸ਼ੂ ਦਸੀ ਬਾਰ੍ਹਵੀਂ ਦਿਨੀ ਜਦੋਂ ਕਣਕ ਹੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਗਈ, ਗੰਦ ਪੈਲ ਸਿੱਟਣੋਂ ਹਟ ਗਈ, ਉਸ ਦਿਨ ਪਸ਼ੂ ਦੁੱਧ ਤੇ ਆਉਂਦਾ। ਅੱਗੇ ਜੀ
ਇਹ ਜੀ ਤੋਕੜਾ ਤਿੰਨ ਮਹੀਨੇ ਗੱਭਣ ਆ, ਚੈੱਕ ਆ ਕਰਾਈ।
ਤੋਕੜ ਗੱਭਣਾ ਚੈੱਕ ਪਾਸ, ਅੱਠ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ, ਕਿੰਨੇ ਦੀ ਜੀ
ਹਾਂਜੀ ਹਾਂਜੀ। ਇਹ ਜੀ ਆਪਾਂ ਨੂੰ ਅਠਾਈ ਹਜ਼ਾਰ ਦੀ, ਛੇ ਕਿਲੋ ਆ ਦੁੱਧ ਤਾਂ ਵੱਧ ਹੀ, ਉਪਰਾ ਮੰਨਿਆ, ਉਪਰਾ ਮੰਨਿਆ, ਦੁੱਧ ਜ਼ਿਆਦਾ ਸੀਗਾ।
ਦੁੱਧ? ਠੀਕ ਹੈ, ਦੁੱਧ ਵੱਧ ਸੀਗਾ ਅੰਕਲ ਕਹਿੰਦਾ ਉਪਰਾ ਮੰਨਿਆ, ਛੇ ਕਿਲੋ ਤਾਂ ਫੇਰ ਵੀ ਖੁੱਲਾ ਤਿਆਰ ਹੈ।
ਹੈਗਾ ਪਿਆ।
ਤਿੰਨਾਂ ਮਹੀਨੇ ਦੀ ਗੱਭਣ ਚੈੱਕ ਪਾਸ, ਤੋਕੜ ਗੱਭਣ ਚੈੱਕ ਪਾਸ, ਰਾਜੀ ਵੈੜ। ਥਣ ਵੇਖੋ ਇਹਦਾ ਵੀ ਪੂਰਾ ਚੰਗਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸ ਰਿਹਾ ਕਿਉਂਕਿ ਜ਼ਿਆਦੇ ਮਾਲ ਸੂਇਆ ਸਵਾਇਆ, ਗੱਭਣ ਦਾ ਤਾਂ ਚੱਲ ਜਾਂਦਾ ਹੁੰਦਾ, ਪਰ ਇਹ ਸੂਏ ਸਵਾਇਆ। ਆਥਣ ਦੀ ਚਵਾਈ 'ਚ ਅੱਧਾ ਦਿਨ ਪਿਆ, ਇਹੀ ਕਿਤੇ ਵੀਡੀਓ ਸ਼ਾਮਾਂ ਦੇ ਟਾਈਮ ਬਣਦੀ ਪੰਜ ਛੇ ਵਜੇ, ਤੇ ਲੇਵੇ ਇਦੋਂ ਦੁੱਗਣੇ ਵਿਖਾਉਣੇ ਸੀ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਇਹ ਅਠਾਈ ਹਜ਼ਾਰ ਦੀ, ਅਠਾਈ ਦੀ ਦੇ ਦੇਣੀ ਆ। ਛੇ ਕਿਲੋ ਦੁੱਧ ਆ, ਦੁੱਧ ਵੱਧ ਸੀ, ਚਲੋ ਤੁਹਾਨੂੰ ਵੀ ਪਤਾ ਦਿਹਾੜੀ ਡੰਗ ਦਾ ਉੱਪਰੇ ਥਾਂ ਕੇ ਪਸ਼ੂ ਨਹੀਂ ਜੀ ਲਾਉਂਦਾ। ਦੁੱਧ ਅੱਠ ਨੌ ਕਿਲੋ ਖੁੱਲਾ ਕਰਿਆ ਹੋਣਾ। ਆ ਨੌ ਨੰਬਰ ਤੇ ਝੋਟੀ ਖੋਲੋ ਜੀ।
ਇਹਦਾ ਜੀ ਬੱਚਾ ਮਰਿਆ ਬਾਈ ਦਿਨ ਸੂਈ ਨੂੰ, ਕੱਟੀ ਆਪਣੇ ਘਰੇ ਮਰੀ ਆ ਜੀ।
ਹੂੰ
ਇਹਦਾ ਹੈਗਾ ਜੀ ਆਪਣੇ ਅੱਠ ਕਿਲੋ ਤਿਆਰ ਆ, ਪੂਰੇ ਅੱਠ ਕਿਲੋ ਤੇ ਸੱਠ ਹਜ਼ਾਰ ਦੀ
ਠੀਕ ਹੈ, ਅੱਠ ਕਿਲੋ ਪੂਰਾ ਤਿਆਰ ਹੈ।
ਤਿਆਰ ਆ ਜੀ ਹੁਣ ਅੱਜ ਪੂਰਾ।
ਅੱਜ ਬਾਈ ਦਿਨ ਹੋ ਗਏ ਸੂਈ ਨੂੰ। ਬੱਚਾ ਇਹਦਾ ਅੰਕਲ ਕਹਿੰਦਾ ਆਪਣੇ ਘਰੇ ਚੜ੍ਹਾਈ ਕਰ ਗਿਆ ਸੀ ਇਹਦਾ।
ਚਾਰ ਤੇ ਮਿਲਦੀ
ਚਾਟ ਤੇ ਮਿਲਦੀ ਆ ਸੱਠ ਹਜ਼ਾਰ ਦੀ,
ਸੱਠ ਹਜ਼ਾਰ।
ਅੱਠ ਕਿਲੋ ਦੁੱਧ ਆ, ਸੱਠ ਹਜ਼ਾਰ ਦੀ, ਸੂਈ ਸਵਾਈ ਝੋਟੀ, ਕੋਈ ਸਾਈਡ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਆ। ਵੇਖੋ ਸਾਫ ਸੁਥਰਾ ਹਵਾਨਾ।
ਬਾਈਆਂ ਦਿਨਾਂ ਦੀ ਸੂਈ ਆ, ਸੱਠ ਹਜ਼ਾਰ ਦੀ, ਅੱਠ ਕਿਲੋ ਦੁੱਧ ਕੰਡੇ ਵਾਲਾ, ਚਾਟ ਤੇ ਮਿਲਦੀ ਦੋਨੇ ਟਾਈਮ।
ਕਿੰਨੇ ਟਾਈਮ।
ਇਹ ਤੁਸੀਂ ਨੌਂ ਨੰਬਰ ਸਕਰੀਨ ਤੇ ਵੇਖ ਰਹੇ ਆ। ਇਹ ਤੁਹਾਨੂੰ ਪਤਾ ਹੀ ਆ ਸਾਰੇ ਭੈਣ ਭਰਾਵਾਂ ਨੂੰ, ਕਿਉਂਕਿ ਜਿਹੜੇ ਭੈਣ ਭਰਾ ਵਪਾਰ ਕਰਦੇ ਆ ਤੇ ਪਸ਼ੂ ਜ਼ਿਆਦੇ ਹੁੰਦੇ ਆ, ਕਈ ਵਾਰ ਕੋਈ ਬੱਚਾ ਕੰਡਮ ਹੋ ਜਾਂਦਾ, ਕੱਟੀ ਜਾਂ ਵੱਛੀ ਦੀ ਤਾਂ ਗੌਰ ਥੋੜੀ ਜਿਹੀ ਵੱਧ ਹੋ ਜਾਂਦੀ ਆ, ਪਰ ਇੰਨੇ ਮਾਲ 'ਚ ਤਾਂ ਨਹੀਂ ਹੁੰਦੀ। ਮਗਰ ਬੱਚਾ ਸੀ ਉਹਦਾ ਚੜ੍ਹਾਈ ਕਰ ਗਿਆ, ਇਹਦਾ ਬੱਚਾ ਕੱਟਾ ਸੀ ਉਹ ਚੜ੍ਹਾਈ ਕਰ ਗਿਆ। ਦਸ ਨੰਬਰ ਕੱਢੋ ਜੀ ਬਾਹਰ ਨੂੰ।
ਇਹ ਜੀ ਰਾਤ ਆਈ ਆਪਣੇ ਕੋਲ, ਇਹ ਅੱਜ ਹੀ ਘੜੀ ਨੌ ਹਾਜ਼ਰ ਆ ਗਏ, ਕੱਟਾ ਮਗਰਾ, ਪੰਦਰਾਂ ਦਿਨ ਦੀ ਸੂਈ ਆ।
ਠੀਕ ਆ, ਨੌ, ਉਹ ਕੱਟਾ ਕਿੰਨੇ ਦੀ?
ਹਾਂ ਜੀ, ਵੱਡੀ ਆ ਮੱਝ ਪੂਰੀ ਜਵਾਨ। ਇਹਦਾ ਜੀ ਨੱਬੇ ਦੀ, ਨੱਬੇ ਦਵਾਂਗੇ ਜੀ।
ਨੱਬੇ ਦੀ ਦੇਵਾਂਗੇ। ਨੀਲੀ ਰਾਵੀ ਦੀ, ਨੀਲੀ ਰਾਵੀ ਦੀ ਝੋਟੀ, ਨੌ ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ, ਰਾਤ ਆਈ ਆ, ਮਗਰ ਇਹਦੇ ਕੱਟਾ।
ਨਹੀਂ
ਗਾਂ ਲੈ ਲਓ, ਮੱਝ ਲੈ ਲਓ, ਸਾਰੇ ਨਗ ਸੂਈ ਜਮਾਂ ਸੀਲ ਸਾਊ ਆ।
ਠੰਡੀ ਬਹੁਤ ਹੈ ਜੀ।
ਆਏ ਨਹੀਂ ਹੋਊਗਾ ਕਿ ਗਾਵਾਂ ਸੀਲ ਹੋਣਗੀਆਂ ਤੇ ਮੱਝਾਂ ਢੋਡਾਂ ਮਾਰਦੀਆਂ ਹੋਣਗੀਆਂ, ਕੋਈ ਨਹੀਂ। ਨਗ ਭਾਵੇਂ ਜਿਹੜਾ ਮਰਜ਼ੀ ਲੈ ਲਓ, ਗਾਂ ਲੈ ਲਓ, ਮੱਝ ਲੈ ਲਓ, ਸਾਰੇ ਪਸ਼ੂ ਸੀਲ ਸਾਊ। ਨੌ ਕਿਲੋ ਨੀਲੀ ਰਾਵੀ ਝੋਟੀ ਥੱਲੇ ਦੁੱਧ ਕੰਡੇ ਤੇ ਜੋਖਣ ਵਾਲਾ ਤਿਆਰ ਹੈ, ਮਗਰੇ ਦੇ ਕੱਟਾ, ਕੱਦ ਵੱਡਾ ਹੀ ਆ। ਬਾਕੀ ਤਾਂ ਵਾਰ-ਵਾਰ ਕਹਿ ਰਹੇ, ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਵੇਖ ਸਕਦਾ ਜੇ ਕਿਸੇ ਨੇ ਪਸ਼ੂ ਵੇਖਣਾ ਹੋਵੇ। ਤੇ ਜੇ ਚੋ ਕੇ ਲਿਜਾਣੇ ਭਾਵੇਂ ਤੜਕੇ ਛੇ ਸੱਤ ਵਜੇ ਆ ਕੇ ਚੋ ਲਿਓ, ਆਥਣੇ ਫੇਰ ਛੇ ਸੱਤ ਵਜੇ ਆ ਜਾਓ, ਠੰਡੀਆਂ ਮਿੱਠੀਆਂ ਫੁੱਲ ਹੈ।
ਤੂੰ ਚੱਕੂਗੀ ਇਹ ਤਾਂ।
ਹਾਂ, ਪੂਛ ਚੱਕਦੀ ਤਾਂ ਨੂੰ।
ਹਾਂਜੀ, ਆ ਲਿਆਓ ਵੀ ਗੱਭਣ। ਇਹ ਜੀ ਗੱਭਣ ਆ,
ਠੀਕ ਹੈ ਜੀ। ਆ ਅੱਗੇ ਗੱਭਣ ਆ ਗਈ
ਸੋਹਣੀ ਗਿਆਰਾਂ ਨੰਬਰ।
ਗਿਆਰਾਂ ਨੰਬਰ,
ਹਾਂਜੀ, ਬਸ ਹਫਤੇ ਦੇ ਵਿੱਚ ਵਿੱਚ ਸੂਪੂ ਜੀ।
ਕਿੰਨਾ ਕੁ ਪਿਆ ਜੂ ਜੀ?
ਇਹ ਜੀ ਪਿਆਉ ਘੱਟੋ ਘੱਟ ਬਾਰਾਂ ਲੀਟਰ ਦੁੱਧ ਹੋ।
ਕਿੰਨੇ ਦੀ?
ਇਹ ਜੀ ਆਪਾਂ ਹੈਗੀ ਆ ਅੱਸੀ ਹਜ਼ਾਰ ਦੀ ਆ,
ਗਿਆਰਾਂ ਬਾਰਾਂ ਕਿਲੋ ਦੁੱਧ ਅੰਕਲ ਕਹਿੰਦਾ ਪਿਆਊ ਘੱਟੋ ਘੱਟ, ਕਿਉਂਕਿ ਰਾਜੀ ਪੂਰੀ ਹੈ, ਗੋਲ ਮਟੋਲ ਝੋਟੀ ਹੈ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਸੂਪੂਗੀ। ਇਹ ਦੇ ਦੇਣੀ ਆ ਅੱਸੀ ਹਜ਼ਾਰ ਦੀ।
ਅੱਸੀ ਦੀ ਜੀ। ਇਹ ਵੀ ਸੂਣ ਸੂਣ ਤੱਕ ਇਹ ਵੱਧ ਜਾਣਾ।
ਹਾਂ, ਸੂਨ ਸਾਨ ਤੱਕ ਅੰਕਲ ਕਹਿੰਦਾ ਜੇ ਸਵਾ ਕੇ ਦੇਵਾਂਗੇ ਵੱਧ ਜਾਣਾ ਮੁੱਲ। ਅੱਜ ਗੱਭਣ ਗੱਭਣ ਦਾ ਮੁੱਲ ਆ, ਉਹ ਤੁਹਾਨੂੰ ਵੀ ਪਤਾ ਜਦੋਂ ਪਸ਼ੂ ਸੂ ਪੈਂਦਾ, ਰਾਤ ਨੂੰ ਵੀ ਉੱਠ ਉੱਠ ਇਹਨਾਂ ਨੇ ਵੇਖ ਲਿਆ, ਸਵਾਦੀ ਜੇਰ ਚੱਕ ਲਈ, ਤੇ ਜਦੋਂ ਕਾੜੇ ਲੇਟੀਆਂ ਪਾਉਣੀਆਂ, ਪਸ਼ੂ ਨੂੰ ਦੁੱਧ ਤੇ ਲਿਆਉਣਾ, ਤੇ ਫਿਰ ਤੁਹਾਨੂੰ ਵੀ ਪਤਾ ਉਦੋਂ ਤਾਂ ਚਾਰ ਪੈਸੇ ਮੁੱਲ ਵਧੂਗਾ। ਅੱਜ ਗੱਭਣ ਦਾ ਮੁੱਲ ਹੈ ਅੱਸੀ ਹਜ਼ਾਰ। ਲੇਵਾ ਲਾਊ ਬਹੁਤ, ਕਿਉਂਕਿ ਬਲ ਢਿੱਲਾਂ ਪਈਆਂ ਬਹੁਤ ਆ, ਹਫਤੇ ਦੀ ਕੱਚੀ ਆ, ਪੂਰੀ ਰਾਜੀ, ਦੂਜਾ ਸੂਆ ਝੋਟੀ। ਗਿਆਰਾਂ ਨੰਬਰ ਤੇ ਤੁਸੀਂ ਉਹ ਵੇਖੀ ਆ। ਬਾਰਾਂ ਨੰਬਰ ਕੱਢੋ ਜੀ ਬਾਹਰ ਨੂੰ।
ਇਹ ਜੀ ਹੁਣ ਹਾਜ਼ਰ ਗਿਆਰਾਂ ਕਿਲੋ ਹਾਜ਼ਰ।
ਗਿਆਰਾਂ ਕਿਲੋ, ਮਗਰ ਕੀ ਆ ਜੀ?
ਇਹ ਕੱਟੀ ਆ, ਇਹ ਸੂਈ ਨੂੰ ਹੋ ਗਏ ਅੱਜ ਪੰਦਰਾਂ ਦਿਨ ਪੂਰੀ।
ਕਿੰਨੇ ਦੀ ਜੀ?
ਇਹ ਜੀ ਆਪਾਂ ਅੱਸੀ ਆ ਇਹਦਾ ਵੀ।
ਮਗਰ ਨੀਲੀ ਰਾਵੀ ਦੀ ਕੱਟੀ, ਗਿਆਰਾਂ ਕਿਲੋ ਦੁੱਧ ਅੰਕਲ ਕਹਿੰਦਾ ਹਾਜ਼ਰ ਆ।
ਦੋ ਹਜ਼ਾਰ ਮਾਨ ਤਾਂ ਹੋ
ਅੱਸੀ ਚੋਂ ਮਾਨ ਤਾਨ ਹੋ ਜੂ। ਗਿਆਰਾਂ ਕਿਲੋ ਦੁੱਧ ਕੰਡੇ ਤੇ ਜੋਖ ਲੈ ਜਾਓ ਤੜਕੇ ਹੱਥ ਨੇ। ਗੱਲ ਫੇਰ ਉੱਥੇ ਹੀ ਆ ਜਾਂਦੀ ਆ, ਜੇ ਦੁੱਧ ਵੱਧ ਘੱਟ ਦੱਸਣਾ ਹੁੰਦਾ ਤਾਂ ਜਿਹੜੇ ਮਰਜ਼ੀ ਪਸ਼ੂ ਦਾ ਦੱਸ ਦਿੰਦੇ। ਜਿਵੇਂ ਹੁਣ ਪਹਿਲੀਆਂ ਵਹਿੜਾਂ ਥੱਲੇ ਬਾਰਾਂ ਬਾਰਾਂ ਕਿਲੋ ਹੀ ਦੁੱਧ ਕਿਹਾ, ਨਹੀਂ ਲੋਕੀ ਚੌਦਾਂ ਪੰਦਰਾਂ ਤਾਂ ਆਮ ਹੀ ਕਹੀ ਜਾਂਦੇ ਆ, ਪਰ ਜਿੰਨੀ ਚੀਜ਼ ਆ ਓਨੀ ਦੱਸੀ ਆ। ਗਿਆਰਾਂ ਕਿਲੋ ਕੰਡੇ ਤੇ ਜੋਖਣ ਵਾਲਾ ਦੁੱਧ ਤਿਆਰ ਆ। ਪੰਦਰਾਂ ਦਿਨਾਂ ਦੀ ਸੂਈ ਹੈ ਜੀ।
ਹਾਂਜੀ, ਪੰਦਰਾਂ ਆਹ ਕੰਨ ਚੱਲਦਾ ਜੀ, ਹਾਂ ਲੱਗਿਆ ਹੋਇਆ।
ਕਣ ਚੱਲ ਪਿਆ ਹੋਵੇ, ਮੈਲਾ ਮੂਲਾ ਹਾਂ ਲੱਗਿਆ ਹੋਵੇ, ਸੂਲ ਤੇ ਗੰਦ ਪੈਲ ਸਿੱਟੀ ਜਾਂਦੀ ਆ। ਤੇ ਮਗਰੇ ਤੇ ਨੀਲੀ ਰਾਵੀ ਦੀ ਕੱਟੀ, ਗਿਆਰਾਂ ਕਿਲੋ ਦੁੱਧ ਕੰਡੇ ਵਾਲਾ, ਨੀਲੀ ਰਾਵੀ ਦੀਆਂ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਮੱਥੇ ਵੱਲ ਨੀਲੀ ਵਾਲੀਆਂ ਅੱਖਾਂ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਨੀਲੀ ਦੀ ਕੱਟੀ, ਆਪ ਵੀ ਨੀਲੀ ਰਾਵੀ ਦੀ ਆ। ਅੱਸੀ ਹਜ਼ਾਰ ਦੀ, ਗਿਆਰਾਂ ਕਿਲੋ ਦੁੱਧ ਕੰਡੇ ਤੇ ਜੋਖ ਕੇ ਕੋਈ ਵੀ ਝੋਟੀ ਲੈ ਜਾਏ ਭਾਵੇਂ ਚਾਰ ਦਿਨ। ਅੱਗੇ ਆ ਜਾਈਏ ਤੇਰਾਂ ਨੰਬਰ ਤੇ,
ਇਹ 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 ਦੁੱਧ ਹੈਗਾ ਅੱਠ ਕਿਲੋ, ਇਹਦਾ ਊਂ ਨਹੀਂ ਚੱਲ ਹੈਗੀ, ਇਹ ਦਾਬ ਆ ਗਈ, ਮਤਲਬ ਆਪਾਂ ਸਾਢੇ ਤਿੰਨ ਥਾਂ ਕਹਿ ਕੇ ਦੇਵਾਂਗੇ।
ਸਾਢੇ ਤਿੰਨ ਥਣੀ
ਹਾਂਜੀ, ਤੇ ਇਹ ਦੇਵਾਂਗੇ ਆਪਾਂ ਬਾਹਠ ਹਜ਼ਾਰ ਦੀ ਅੱਜ ਦੇ ਭਾਅ।
ਦੁੱਧ।
ਦੁੱਧ ਹੈਗਾ ਅੱਠ ਕਿਲੋ ਤਿਆਰ, ਮਗਰ ਕੱਟੀ ਆ, ਸੂਈ ਨੂੰ ਅਠਾਈ ਦਿਨ ਆ, ਮਗਰ ਲਾਈ ਅਠਾਈ ਦਿਨ ਸੂਈ ਨੂੰ।
ਕਿਹੜਾ ਥਣ ਆ? ਮਗਰਲਾ ਬਹਿਣੀ ਵਾਲਾ ਥਣ ਆ, ਜਿਹੜੇ ਪਾਸੇ ਦੀ ਆਪਾਂ ਬਹਿ ਕੇ ਚੋਣੇ ਆ ਨਾ, ਇਹ ਮਗਰਲੇ ਥਣ ਨੂੰ ਦਾਬ ਆਈ, ਮਤਲਬ ਕਿਤੇ ਪੈ ਲੱਤ ਲੁੱਤ ਥੱਲੇ ਆ ਕੇ ਮਸਲਿਆ ਮੁਸਲਿਆ ਗਿਆ।
ਊਂ ਨਹੀਂ ਚੱਲ
ਊਂ ਤਿਲ ਨਹੀਂ, ਥਣ ਵੇਖਣ 'ਚ ਵੀ ਬਰੋਬਰ ਹੈ, ਕੋਈ ਸਾਈਜ਼ ਕੋਈ ਛੋਟਾ ਨਹੀਂ ਵਿਖਾਉਂਦੀ, ਜਾਂ ਚੋਣ ਪਸਮਾਜ ਦੀ ਇੱਕ ਨੰਬਰ ਹੈ।
ਹੈਗਾ ਜੀ।
ਹੋ ਸਕਦਾ ਚੱਲ ਪਏ, ਪ੍ਰੋਪਰ ਚੱਲ ਪਏ। ਤੁਸੀਂ ਅੱਧਾ ਥਣ ਮੰਨ ਕੇ ਆਉਣਾ, ਸਾਢੇ ਤਿੰਨ ਥਣੀ ਦੇ ਦੇਣੀ ਬਾਹਠ ਹਜ਼ਾਰ ਦੀ, ਲੈਣ ਦੇਣੀ।
ਹਾਂਜੀ, ਬਾਹਰ ਇਹ ਲੈਣ ਦੇਣੀ
ਅੱਠ ਕਿਲੋ ਦੁੱਧ, ਮਗਰ ਵੀ ਕੱਟੀ ਆ, ਫੰਡਰ ਮੱਝ ਵਾਲਾ ਹੀ ਭਾ।
ਅੱਠ ਕਿਲੋ ਮਗਰ ਕੱਟਿਆ ਨਹੀਂ
ਅੱਠ ਕਿਲੋ ਦੁੱਧ, ਚਾਰ ਕਿਲੋ ਤੜਕੇ, ਚਾਰ ਕਿਲੋ ਆਥਣੇ, ਇਹਦੇ ਥੱਲੇ ਗਿਆਰਾਂ ਕਿਲੋ ਆ, ਅੱਸੀ ਹਜ਼ਾਰ ਦੀ। ਮਗਰ ਨੀਲੀ ਦੀ ਕੱਟੀ, ਆਪ ਵੀ ਨੀਲੀ ਦੀ ਆ, ਅੱਸੀ ਹਜ਼ਾਰ ਦੀ। ਗਿਆਰਾਂ ਕਿਲੋ ਦੁੱਧ ਕੰਡੇ ਤੇ ਜੋਖ ਕੇ ਝੋਟੀ ਅਗਲੇ ਨੇ ਚਾਰ ਟਾਈਮ ਚਵਾ ਕੇ ਦੇਣੀ ਹੋਵੇ, ਕੌਣ ਦਿੰਦਾ ਅੱਸੀ ਦੀ? ਜਮਾਂ ਜਾਇਜ਼ ਭਾ, ਬਿਲਕੁਲ ਸਸਤੇ ਮੁੱਲ ਦੀਆਂ ਸਾਰੀਆਂ ਜਰਸੀਆਂ ਸੂਈਆਂ ਸਵਾਈਆਂ ਸੇਲ। ਇੱਕ ਤੋਕੜ ਗੱਭਣਾ ਤੇ ਆ ਪੰਜ ਝੋਟੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ, ਚਾਰ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰ ਕੱਟੀਆਂ, ਇੱਕ ਦੇ ਮਗਰ ਕੱਟਾ, ਇੱਕ ਦਾ ਬੱਚਾ ਚੜਾਈ ਕਰ ਗਿਆ, ਇੱਕ ਗੱਭਣ, ਇੱਕ ਇਧਰੋਂ ਵੈੜ ਦਾ ਬੱਚਾ ਚੜਾਈ ਕਰ ਗਿਆ ਕਾਲੀ ਦਾ।
ਆ ਕਾਲੀ ਦਾ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।